ਕੰਜਾਂ ਵਿੱਚ ਇਦੋਂ ਪਹਿਲਾਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਸੀ ਵੀ ਬਣ ਮਹਾ ਉਤਸਵ ਦਾ ਪ੍ਰੋਗਰਾਮ ਹੈ ਜਨ ਯੁਕਤੀ ਪੱਤਰ ਵੰਡਣੇ ਆ ਜਾਂ 58 ਐਂਬੂਲੈਂਸਾਂ ਦੇਣੀਆਂ ਨੇ ਇਦੋਂ ਪਹਿਲਾਂ ਤਾਂ ਪ੍ਰੋਗਰਾਮ ਹੀ ਨਹੀਂ ਹੁੰਦੇ ਸੀ ਇਹ ਕੱਲੀਆਂ ਰੈਲੀਆਂ ਹੀ ਹੁੰਦੀਆਂ ਸੀ ਬਸ ਉਹ ਇੱਧਰ ਆ ਗਿਆ ਉਹ ਉੱਧਰ ਚਲਾ ਗਿਆ ਉਹ ਇੱਧਰ ਆ ਗਿਆ ਤੇ ਇਹਦੇ ਗੱਲ ਚ ਪਾ ਕੇ ਸਰੋਪਾ ਬੋਲੇ ਸੋਨਿਆਲ ਚਲੋ ਵੀ ਚਲੋ ਵੀ ਚਲੋ ਵੀ ਆਹ ਤਰੱਕੀਆਂ ਵਾਲੇ ਫੰਕਸ਼ਨ ਤਰਕੀਆਂ ਵਾਲੇ ਸਮਾਗਮ ਹੋਣੋਂ ਹੀ ਹਟ ਗਏ ਸੀਗੇ ਜੀ ਕੋਈ ਰਾਜਨੀਤਿਕ ਗੱਲ ਮੈਂ ਜ਼ਿਆਦਾ ਨਹੀਂ ਕਰਨੀ ਕਰੀਏ ਵੀ ਕੀ ਉਹ ਤਾਂ ਮੂਰੋ ਖਤਮ ਤਾਂ ਹੋਇਆ ਪਿਆ ਕੰਮ ਸਾਰਾ ਤੂੰ ਦੇਖੀ ਜਨ ਦੇ ਰੋ ਜੀ ਮੈਂ ਆਇਆ ਨਹੀਂ ਕੀਤਾ ਜੀ ਮੇਰੀਆਂ ਆ ਭੁੱਲਾਂ ਨੇ ਜੀ ਮੇਰੀਆਂ ਉਹ ਨੇ ਜੀ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕੀ ਕਹਿਣਾ ਚਾਹੋਗੇ ਉਹ ਮੈਂ ਕਿਹਾ ਮਾਫੀ ਭੁੱਲਾਂ ਦੀ ਹੁੰਦੀ ਹੈ ਗੁਨਾਹਾਂ ਦੀ ਨਹੀਂ ਹੁੰਦੀ ਗੁਨਾਹਾਂ ਦੀ ਸਜ਼ਾ ਹੁੰਦੀ ਹੈ ਗੁਨਾਹ ਕੀਤੇ ਹੋਏ ਨੇ ਤੁਸੀਂ ਗੁਨਾਹ ਗੁਨਾਹ ਕੀਤੇ ਹੋਏ ਨੇ ਜੀ ਔਰ ਜਾਣੇ ਅਣਜਾਣੇ ਚ ਭੁੱਲ ਹੁੰਦੀ ਐ ਜਾਨ ਬੁਝ ਕੇ ਕੀਤਾ ਹੋਇਆ ਗੁਨਾਹ ਹੁੰਦਾ ਸਾਡੇ ਕੋਲੇ ਵੀ ਕਿਉਂਕਿ ਕੇਸ ਚੱਲਦਾ ਔਰ ਕੇਸ ਐਨੇ ਵਿਗਾੜੇ ਪਏ ਨੇ ਆਪ ਹੀ ਤਾਂ ਹੈਗੇ ਸੀਗੇ ਜੀ ਅਸੀਂ ਨਵੀਆਂ ਨਵੇਂ ਤੋਂ ਨਵੇਂ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਹਾਂ ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ ਨਵੇਂ-ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਾਅਦਾ ਕੀਤਾ ਹੋਇਆ ਹੈ ਕਿਉਂਕਿ ਦਰਦ ਹਰੇਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ ਗਲੀਆਂ ਚਰੋਲੀ ਹੈ ਬਾਣੀ ਉਹਦਾ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੀ ਉਹਦੇ ਦੋਸ਼ੀਆਂ ਨੂੰ ਹੁਣ ਕਰੀਏ ਕੀ ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਹੈ ਲੋਕਾਂ ਨੇ ਤਾਂ سزا ਦੇ ਰੱਖੀ ਐ ਨਾ ਪਹਿਲਾਂ ਹੀ ਤਿੰਨ ਕਚੈਰੀਆਂ ਹੁੰਦੀਆਂ ਨੇ ਦੋਸਤੋ ਇੱਕ ਲੋਕਾਂ ਦੀ ਇੱਕ ਰੱਬ ਦੀ ਟਿੱਕਾ ਜਿਹੜੀਆਂ ਆਮ ਕਚੈਰੀਆਂ ਨੇ ਲੋਕਾਂ ਵਾਲੀ ਤੇ ਰੱਬ ਵਾਲੀ ਕਚੈਰੀ 'ਚ ਤਾਂ ਉਹਨਾਂ ਨੇ سزا ਦੇ ਰੱਖੀ ਐ ਲੋਕਾਂ ਨੇ ਵੀ ਦੇਤੀ ਰੱਬ ਨੇ ਵੀ ਦੇਤੀ ਆ ਕਚੈਰੀਆਂ ਜਿਹੜੀਆਂ ਨੇ ਉਹਦੇ 'ਚ ਚਲੋ ਠੀਕ ਐ ਵਕੀਲ ਮਹਿੰਗੇ ਕਰ ਲੋਂਗੇ ਗਵਾਹਾਂ ਨੂੰ ਇੱਧਰ ਉੱਧਰ ਕਰ ਲੋਂਗੇ ਕੁਝ ਕਰ ਲੋਂਗੇ ਜਗਾੜ ਪਰ ਜਦੋਂ ਐਵੀਡੈਂਸ ਇਕੱਠੇ ਹੋਗੇ ਇਹ ਸਾਡਾ ਵਾਅਦਾ ਕੀਤਾ ਹੋਇਆ ਮੇਰਾ ਵੀ ਤੁਹਾਡੇ ਨਾਲ ਵਾਅਦਾ ਹੈ ਕਿਉਣ ਵਾਲੇ ਚੰਦ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਝ ਦਸਤਾਵੇਜ਼ ਤਿਆਰ ਹੋਏ ਨੇ ਲੂ ਕੰਡੇ ਖੜੇ ਕਰਨ ਵਾਲੇ ਨੇ ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਐ ਕਿ ਆਪਦੇ ਗਰੂ ਤੂੰ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ ਤੇ ਹੁਣ ਮਾਫੀਆ ਮੰਗਦੇ ਫਿਰਦੇ ਉੱਥੇ ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ ਸਾਥੋਂ ਬੋਲਿਆ ਨਹੀਂ ਗਿਆ 8 ਸਾਲ ਪਹਿਲਾਂ ਦੀ ਗੱਲ ਹੈ ਬੋਲਿਆ ਨਹੀਂ ਗਿਆ ਇਹਦਾ ਕੀ ਮਤਲਬ ਹੋ ਗਿਆ ਜੀ ਸੋ ਇਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਆ ਸਾਰੇ ਧਰਮਾਂ ਦੇ ਜਿਨ੍ਹਾਂ پاک ਪਵਿੱਤਰ ਗ੍ਰੰਥ ਨੇ ਜਿਨ੍ਹਾਂ پاک ਪਵਿੱਤਰ ਉਹਨਾਂ ਦੇ ਉਹ ਸਾਰੇ ਸੇਫ ਰਹਿਣੇ ਚਾਹੀਦੇ ਤੁਸੀਂ ਨਿੰਮ ਨੂੰ ਪੂਜ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਤੁਹਾਨੂੰ ਇਹ ਕਹਾਂ ਤੇਰੇ ਨਿੰਮ ਨਾਲੋਂ ਮੇਰੀ ਟਾਲੀ ਚੰਗੀ ਹੈ ਨਾ ਜਿੱਥੇ ਸੰਤੁਸ਼ਟੀ ਮਿਲਦੀ ਹੈ ਮਿਲ ਦੋ ਗੱਲ ਤਾਂ ਸੰਤੁਸ਼ਟੀ ਦੀ ਹੈ ਸੋ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਅਸੀਂ ਉਹਨਾਂ ਨੂੰ ਜੀਵਤ ਗੁਰੂ ਦਾ ਦਰਜਾ ਦਿੰਨੇ ਆ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਸੋ ਅਸੀਂ ਉਹਨਾਂ ਦੀ ਜੇ ਸਾਡੇ ਆਪ ਦੇ ਘਰੇ ਹੀ ਬੇਅਦਬੀ ਹੋਊਗੀ ਫਿਰ ਬਗਾਨਿਆਂ ਥਾਵਾ ਤਾਂ ਅਸੀਂ ਕਿਉਂ ਉਮੀਦ ਕਰਾਂਗੇ ਕਿਵੇਂ ਉਮੀਦ ਕਰਾਂਗੇ ਰੁਕੂਗਾ ਤਾਂ ਜੇ ਮਿਸਾਲੀ ਸਜਾਵਾਂ ਮਿਲਣਗੀਆਂ ਇੱਥੇ ਔਰ ਜਲਦੀ ਮਿਲਣਗੀਆਂ ਇਹ ਰਾਜ ਕਰਨਾ ਇਹ ਪ੍ਰਧਾਨ ਗਿਆ ਇਹ ਮੰਤਰੀ ਮੁੱਖ ਮੰਤਰੀ ਤਾਂ ਛੋਟੀਆਂ ਗੱਲਾਂ ਨੇ ਜੀ ਜੇ ਕਿਤੇ ਤੁਹਾਨੂੰ ਸੇਵਾ ਦਾ ਮੌਕਾ ਮਿਲ ਜੇ ਔਰ ਸੇਵਾ ਤੁਹਾਡੀ ਲੱਗ ਜੇ ਉਦੋਂ ਵੱਡੀ ਕੋਈ ਮਾਨਸਿਕ ਸੰਤੁਸ਼ਟੀ ਨਹੀਂ ਹੋ ਸਕਦੀ